ਇਹ 'ਚ ਤੇ ਸਾਡਾ ਕੁਝ ਕੋਈ ਮਸਲਾ ਵੀ ਨਹੀਂ ਬਣਦਾ।
ਦੋ ਮਿੰਟ ਯਾਰ, ਚੁੱਪ ਕਰੋ ਦੋਵੇਂ ਜਣੇ।
ਇੱਕ ਸੈਕਿੰਡ ਭਾਈ, ਹੌਲੀ ਬੋਲਣ ਆ।
ਆ ਕੀ ਉਹਨੂੰ ਸਮਝਾਇਆ।
ਸਰ, ਆਰਾਮ ਨਾਲ ਗੱਲ ਕਰ।
ਚੁੱਪ ਕਰ ਇੱਕ ਯਾਰ, ਇੱਕ ਸੈਕਿੰਡ ਮੈਨੂੰ ਗੱਲ ਕਰ ਲੈਣ ਦੇ।
ਇਹਨੂੰ ਕੀ ਲਿਖਿਆ?
ਕੀਪੈਡ ਪਲੱਸ ਟੂ ਡਿਗਰੀ ਜਾਂ ਚਾਰ ਡਿਗਰੀ।
ਇਹ ਕਿੰਨੇ ਤੋਂ ਰੱਖੀ ਆ?
ਹਾਂਜੀ।
ਦੋ ਤੋਂ ਚਾਰ ਡਿਗਰੀ ਚ ਰੱਖਣਾ ਸੀ, ਇਸ ਕਰਕੇ this is your fault, ਇਸ ਕਰਕੇ ਕਰ ਰਹੇ ਹਾਂ।
ਸਰ, ਸਾਡਾ ਫਾਲਟ ਤੇ ਆ, ਪਰ ਤੁਸੀਂ ਵੇਖੋ ਤਾਂ ਸਹੀ ਜਗ੍ਹਾ ਕਿੰਨੀ ਆ। ਤੁਸੀਂ ਤਾਂ ਇਸ ਤਰ੍ਹਾਂ ਆ ਕੇ ਪੁੱਛਣ ਦੇ ਹੋ ਕਿ ਹਾਂ ਕਿ ਉਹ ਚੀਜ਼ਾਂ ਸਰ, ਜਿਹੜੀ ਜਿਹੜੀ ਚੀਜ਼ ਦੀ ਬਾਤ ਸੁਣੋ ਮੇਰੀ ਗੱਲ ਸਰ, ਤੁਸੀਂ ਵੀਡੀਓ ਬਣਾਉਂਦੇ ਹੋ ਨਾ, ਵੀਡੀਓ ਬਣਾਓ, ਚੰਗੀ ਗੱਲ ਆ, ਅਪਲੋਡ ਵੀ ਕਰਿਓ।
ਯਾਰ ਇਹ ਅਸੀਂ- ਹਾਂ।
ਅਪਲੋਡ ਵੀ ਕਰਿਓ, ਪਰ ਇੰਨੀ ਗੱਲ ਹੈ, ਜਿਹੜੀ ਚੀਜ਼ ਦੀ ਵਾਪਸੀ ਆ ਤੁਸੀਂ ਉਹ ਖੋਲ ਕੇ ਵੇਖਣ ਦੇ, ਵਾਪਸੀ ਤੇ ਹੋਊਗੀ।
ਕੰਪਨੀ ਵੀ
ਕਿਉਂਕਿ ਕੰਪਨੀ ਨੇ ਤਾਂ ਵਾਪਸ ਲੈ ਕੇ ਜਾਣੀ ਆ। ਹੁਣ ਰੀਅਲ ਦੀ ਆਂਦੀ ਹੈ, ਚੀਜ਼ਾਂ ਆਉਂਦੀਆਂ, ਉਹ ਵਾਪਸੀ ਲੈ ਕੇ, ਹੁਣ ਕੰਪਨੀ ਨਹੀਂ ਆਏਗੀ ਸਰ, ਤਦ ਤੱਕ ਕਿਸ ਤਰ੍ਹਾਂ ਵਾਪਸ ਕਰਦੀ ਹੈ?
ਯਾਰ ਤੁਸੀਂ ਐਕਸਪਾਇਰਡ ਥੋੜਾ ਕਾਊਂਟਰ ਤੇ ਲਗਾ ਸਕਦੇ ਭਾਜੀ ਉਹਦੇ ਉੱਤੇ।
ਉਹ ਤੇ ਭਾਜੀ, ਉਹ ਭਾਜੀ ਕਾਊਂਟਰ ਉਹਦੇ ਅੱਗੇ ਸਮਾਨ ਲੱਗਾ ਜੇ, ਉਹ ਵੇਚੀਦਾ।
ਤੇ ਸਮਾਨ ਅੱਛਾ ਉਹ ਵੇਚੀਦਾ, ਪਿਛਲਾ ਨਹੀਂ ਵੇਚਦੇ? ਪਿਛਲਾ ਪਿਛਲਾ ਕੁਝ ਵੀ ਨਹੀਂ ਵੇਚ ਰਹੇ ਉੱਪਰ ਤੱਕ।
ਪਿਛਲਾ- ਸਾਰਾ ਚੈੱਕ ਕਰ ਲਓ ਸਰ, ਉੱਤੇ ਜਿਹੜਾ ਉੱਤੇ ਉੱਤੇ ਲੱਗਾ, ਜਿਹੜਾ ਬਿਲਕੁਲ ਸਾਹਮਣੇ ਡਿਸਪਲੇ 'ਚ ਲੱਗਾ ਉਹ ਨਹੀਂ ਵੇਚਦੇ, ਜਿਹੜਾ ਥੱਲੇ ਲੱਗਾ ਉਹ ਵੇਚਦੇ ਹੈਗੇ ਆ ਇਸ ਤਰ੍ਹਾਂ।
ਉੱਪਰਲਾ ਕੁਛ ਵੀ। ਚੀਜ਼ ਹੈ ਭਾਜੀ, ਅਸੀਂ ਉਹਦੇ ਤੇ ਡਿਸਪਲੇ ਦੇ ਉੱਤੇ ਜਦੋਂ ਲੱਗੀ ਹੋਏਗੀ ਉਹਨੂੰ ਕੀ ਕਹਿੰਦੇ ਹੋ ਤੁਸੀਂ?
ਸਰ, ਡਿਸਪਲੇ ਉਹ ਹੈ ਹੀ ਨਹੀਂ ਸਾਡੀ ਉਹ। ਵੇਖੋ ਸਰ। ਸਰ, ਇੱਧਰ ਵੇਖੋ, ਫ੍ਰਿਜ ਫ੍ਰਿਜ ਦੇ ਪਿੱਛੇ ਸਮਾਨ
ਇਹਨੂੰ ਕੀ ਕਹਿੰਦੇ? ਯਾਰ, ਇਹਨੂੰ ਕਿਤੇ ਲਿਖਿਆ ਨੋਟ ਫਾਰ ਸੇਲ? ਇੱਥੇ ਲਿਖਣਾ ਹੁੰਦਾ ਨੋਟ ਫਾਰ ਸੇਲ।
ਸਰ, ਇੱਧਰ ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਕਿਤੇ ਵੀ ਤੁਹਾਨੂੰ ਲੱਭ ਜਾਏਗਾ।
ਭਾਜੀ, ਸਾਰੇ ਸਾਰਿਆਂ ਦੇ ਸਾਰਿਆਂ ਦੇ ਜਾ ਰਹੇ, ਤੇਰੇ ਤੇ ਤਾਂ ਨਹੀਂ ਆਏ ਪਹਿਲਾਂ? ਇਸ ਤੋਂ ਪਹਿਲਾਂ ਪਿੱਛੇ ਫਸਟ ਧਰਮਾ।
ਇਸ ਤਰ੍ਹਾਂ ਦੇ ਸ- ਇਸ ਤਰ੍ਹਾਂ ਸਰ ਤੁਸੀਂ ਪੂਰੇ ਅੰਮ੍ਰਿਤਸਰ ਦੀ ਕਿਤੋਂ ਕੀਤੀ ਤੇ ਹੈ ਨਹੀਂ ਕਿਤੇ।
ਤੇ ਇਸ ਤਰ੍ਹਾਂ ਹੀ ਕਰਦੇ ਅਸੀਂ, ਹੋਰ ਕਿਸ ਤਰ੍ਹਾਂ ਕਰਦੇ ਆ? ਨਹੀਂ।
ਸਰ, ਮੈਂ ਤਦੇ ਹੀ ਕਿਹਾ ਹੈਗਾ, ਤੁਸੀਂ ਅਪਲੋਡ ਕਰਿਓ, ਜ਼ਰੂਰ ਕਰਿਓ।
ਚਲੋ ਅੱਛਾ, ਚਲੋ ਫਿਰ ਕਰੋ, ਸਾਈਨ ਕਰੋ ਆਪਣਾ। ਦੁਕਾਨਦਾਰ ਦੀ ਜ਼ਿੰਮੇਵਾਰੀ ਹੈ।
ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਨਾ ਸਰ।
ਇਹਦਾ ਮਤਲਬ ਇੱਕ ਕਸਟਮਰ ਆਇਆ, ਉਹਨੂੰ ਤੁਸੀਂ ਫੜਾਈ ਜਾਓ ਐਕਸਪਾਇਰ, ਬਹੁਤ ਅੱਛੀ ਗੱਲ ਹੈ ਤੁਹਾਡੀ।
ਜਿਹੜੇ ਜਿਹੜੇ ਵੀ ਕਸਟਮਰ ਆਏ ਨਾ, ਅਜੇ ਤੱਕ ਕਿਸੇ ਕੋਲ ਐਕਸਪਾਇਰ ਸਮਾਨ ਨਹੀਂ ਗਿਆ ਸਾਡਾ।
ਹਾਂ
ਅਜੇ ਤੱਕ ਨਹੀਂ ਕਿ ਕੋਈ ਵਾਪਸੀ ਨਹੀਂ ਆਇਆ ਐਕਸਪਾਇਰ ਸਮਾਨ ਸਾਡਾ। ਜਿੰਨਾ ਗਿਆ ਸਾਰਾ ਜਾਇਜ਼ ਹੀ ਗਿਆ। ਆਪਾਂ ਜਾਇਜ਼ ਹੀ ਪਾ ਕੇ ਜਦੋਂ ਵੀ ਵੇਚੀਦਾ ਨਾ, ਪਹਿਲੇ ਆਪ ਤਰੀਕ ਚੈੱਕ ਕਰਕੇ ਵੇਚੀਦਾ ਆਪਾਂ।
ਇਸੇ ਕਰਕੇ ਇੱਥੇ ਪਈਆਂ ਹੋਈਆਂ।
ਤੇ ਇੱਥੇ ਸਰ, ਪਲੀਜ਼ ਦੀ ਗੱਲ ਨਹੀਂ ਹੈ।
ਇਧਰ ਨੂੰ ਹੋ ਜਾਓ।
ਪਲੀਜ਼ ਦੀ ਗੱਲ ਨਹੀਂ ਹੈ ਸਰ, ਤੁਸੀਂ ਦੋ ਚੀਜ਼ਾਂ ਇੱਕ ਇੱਕ ਬੋਤਲ ਸਰ ਸੌ ਸੌ ਰੁਪਏ ਦੀ ਇਹਦੀ ਵਾਪਸੀ ਜਾਂਦੀ ਹੈ ਤੇ ਨਵੀਂ ਆਉਂਦੀ ਹੈ।
ਬਸ ਕਹਿ ਤਾ ਯਾਰ।
ਹੁਣ ਇਹਦੇ ਬਦਲੇ ਕੌਣ ਪੇ ਕਰੇਗਾ? ਪੰਜਾਹ ਪੰਜਾਹ ਰੁਪਏ ਦਾ ਇੱਕ ਕੈਨ ਹੈਗਾ। ਤੁਸੀਂ ਇੱਕ ਖੋਲ ਕੇ ਵੇਖੋ ਜਿਹਦਾ ਉਹ ਹੈ। ਹੁਣ ਇਹਦੀ ਤੇ ਵਾਪਸੀ ਜਾਣੀ ਸੀ, ਉਹ ਕਿੱਥੇ ਗਿਆ? ਉਹ ਤੇ ਸਾਡੇ ਪੱਲੇ ਪੈ ਗਿਆ। ਤੁਸੀਂ ਤੇ ਲੀਗਲ ਐਕਸ਼ਨ ਲੈ ਲਿਆ ਆਪਣਾ।
ਹਾਂ ਬਸ।
What about that?
ਗੱਲ ਤਾਂ ਇਹ ਸੀ।
Legal action ਨਹੀਂ ਨਹੀਂ, ਮੈਂ ਮੇਰੀ ਗੱਲ ਸੁਣਨਾ, ਮੈਂ ਤੈਨੂੰ ਕੀ ਕਹਿ ਰਿਹਾ ਕਿ ਜਦੋਂ ਚੀਜ਼ ਤੁਸੀਂ ਸਾਰੀ ਹੈ, ਇਹ ਤੁਹਾਡੀ ਦੁਕਾਨ ਹੈ, ਇਹਦੇ ਤੇ ਜਿਹੜੀ ਚੀਜ਼ ਡਿਸਪਲੇ ਹੋਏਗੀ, ਜਿਹੜੀ ਐਕਸਪਾਇਰਡ ਹੋਏਗੀ।
Sir, what about that? ਹੁਣ ਮੇਰੀ ਗੱਲ- ਉਹ ਸਰ ਸਰ, ਹਫਤੇ ਬਾਅਦ ਹਫਤੇ ਬਾਅਦ ਚੈੱਕ ਹੁੰਦੀ ਹੈ, ਹਫਤੇ ਬਾਅਦ।
ਇਹ ਹਫਤੇ ਬਾਅਦ ਵਾਲੀ ਤੇ ਨਹੀਂ, ਇਹ ਤੇ ਇੱਕ ਇੱਕ ਮਹੀਨਾ ਐਕਸਪਾਇਰ ਹੈ।
ਸਰ, ਲੱਗੀ ਕਿੱਥੇ ਆ? ਵੇਖੋ ਤੇ ਸਹੀ।
ਇਹਨੇ ਦੋ ਮਹੀਨੇ ਦੋ ਮਹੀਨੇ ਐਕਸਪਾਇਰ ਹੋ ਗਏ।
ਉਹ ਸਰ, ਲੱਗੀ ਕਿੱਥੇ ਆ? ਵੇਖੋ ਤੇ ਸਹੀ, ਪਿੱਛੇ ਲਾਈ ਦੀ ਆਪਾਂ।
ਕਿੱਥੇ ਪਿੱਛੇ ਕਿੱਥੇ ਆ? ਸਾਹਮਣੇ ਕਾਊਂਟਰ ਆ ਯਾਰ ਤੁਹਾਡਾ।
ਸਰ, ਪਿੱਛੇ- ਪਿੱਛੇ ਸਰ ਉਹ ਸਮਾਨ ਫਰੂਟ ਦਾ ਪਿਆ ਹੁੰਦਾ, ਉੱਥੇ ਕੋਈ ਬੋਤਲ ਨਹੀਂ ਰੱਖੀ ਤੇ ਉੱਥੇ ਅੰਬ ਉਂਬ ਪਕਾਣੇ ਹੁੰਦੇ ਆ।
ਕੋਈ ਬਾਕਸ ਯਾਰ, ਸਾਨੂੰ ਮੈਨੂੰ ਸਾਰੇ ਕੰਮ ਦਾ ਪਤਾ।
ਸਰ, ਤੁਹਾਨੂੰ ਬਹੁਤ ਵਧੀਆ ਗੱਲ ਹੈ ਵਾਪਸੀ ਲੈਣ ਨੂੰ। ਉਹਦਾ ਸਰ ਨੇ ਜ਼ਿੰਮੇਵਾਰੀ ਚੁੱਕਣੀ ਹੈ ਕਿ ਰੀਅਲ ਵਾਲੇ ਦੋ ਮਹੀਨੇ ਬਾਅਦ ਆਉਂਦੇ। ਆਪਾਂ ਬਾਰ-ਬਾਰ ਕਿਹਾ ਕਿ ਭਾਈ ਲੈ ਕੇ ਜਾਓ, ਲੈ ਕੇ ਜਾਓ।
ਬ੍ਰਦਰ, ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਿਹਾ, ਜਦੋਂ ਕੋਈ ਚੀਜ਼ ਵਾਪਸੀ ਜਦੋਂ ਐਕਸਪਾਇਰ ਹੋਣੀ ਹੁੰਦੀ ਹੈ, ਉਹਨੂੰ ਅਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਉਹਨੂੰ ਲਿਖਣਾ ਹੁੰਦਾ ਨੋਟ ਫਾਰ ਸੇਲ, ਨਾ ਕਿ ਕਾਊਂਟਰਾਂ ਦੇ ਉੱਤੇ ਲਗਾਉਣਾ ਹੁੰਦਾ। ਉਹ ਪਏ ਨਾ ਬਾਹਰ ਪਿੱਛੇ ਡੱਬੇ, ਏਦਾਂ ਹੀ ਕੋਈ ਡੱਬਾ ਲਗਾਓ।
ਉਹ ਸਰ ਜੀ, ਫਰੂਟ ਦਾ ਸੈਕਸ਼ਨ।
ਉਹ ਯਾਰ, ਸੁਣ ਤੇ ਲੈ ਫਿਰ ਤੂੰ ਤੂੰ ਸੁਣਨਾ ਤੇ ਚਾਹੁੰਦਾ, ਤੁਹਾਨੂੰ ਸਮਝਾਉਣਾ ਚਾਹੁੰਦੇ ਉਹ ਅਸੀਂ ਸਮਝਣੇ ਨਹੀਂ।
ਚਲੋ ਦੱਸੋ, ਤੁਸੀਂ ਦੱਸੋ, ਤੁਸੀਂ ਆਪਣੀ ਦੱਸੋ।
ਕਦੇ ਵੀ ਕੋਈ ਚੀਜ਼ ਐਕਸਪਾਇਰ ਹੁੰਦੀ ਹੈ, ਜਦੋਂ ਤੁਸੀਂ ਵੇਖਦੇ ਹੋ, ਈਵਨ ਹਰ ਇੱਕ ਸ਼ਾਪਕੀਪਰ ਇਸ ਤਰ੍ਹਾਂ ਹੀ ਕਰਦਾ। ਇੱਕ ਮਿੰਟ ਯਾਰ, ਮੈਂ ਪਹਿਲਾਂ ਸਮਝਾ ਰਿਹਾ ਸਮਝਾ ਰਿਹਾ ਨਾ ਹੁਣ ਮੈਂ।
ਕਹਿੰਦੇ ਇੱਕ ਮੰਦਰ।
ਪ੍ਰੋਬਲਮ ਹੋ ਰਹੀ ਹੈ, ਜੇ ਅੱਜ ਜੇ ਕੋਈ ਪ੍ਰੋਬਲਮ ਹੋਈ ਤੇ ਅਸੀਂ ਆਏ ਆ। ਜਦੋਂ ਕਿਸੇ ਨੂੰ ਖਾ ਕੇ ਕੋਈ ਪ੍ਰੋਬਲਮ ਹੋ ਰਹੀ ਉਦੋਂ ਦੁਕਾਨਦਾਰ ਨੂੰ ਕੋਈ ਨਹੀਂ ਕਹਿੰਦਾ। ਉਦੋਂ ਪਤਾ ਕੀ ਕਿਹਾ ਜਾਂਦਾ? ਡਿਪਾਰਟਮੈਂਟ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਉਦੋਂ ਤੁਹਾਨੂੰ ਉਦੋਂ ਤੁਹਾਡੀਆਂ ਉਦੋਂ ਤੁਹਾਡੀ ਐਕਸਕਿਊਜ਼ਸ ਕੋਈ ਨਹੀਂ ਸਮਝਦੇ।
ਕਹਿ ਸਮਾਨ ਦਾ ਨੁਕਸਾਨ ਹੈਗਾ ਕਿਆ ਭਰਾ ਤੂੰ ਕਰਨਾ ਇੱਕ ਚ ਆ ਕੇ ਸੈਂਪਲ ਚੈੱਕ ਕਰ ਲੈ, ਨਹੀਂ ਤੈਨੂੰ ਸੈੱਟ ਪੈਂਦਾ, ਨਹੀਂ ਤੈਨੂੰ ਸੈੱਟ ਪੈਂਦਾ ਭਾਈ ਤੁਸੀਂ ਸ- ਚਲਾਨ ਕਰੋ, ਚਲਾਨ ਆਪਾਂ ਪੇ ਕਰਨ ਨੂੰ ਤਿਆਰ ਆ।
ਸਾਰਾ ਕਰ ਸਰ, ਪਰ ਤੁਸੀਂ ਸਾਰੀਆਂ ਖੋਲਣ ਦੇ, ਸਾਡੇ ਤਾਂ ਵਾਪਸੀ ਚੱਲ ਜਾਣਾ ਵਾ।
ਇੱਕ ਵੀ ਚੀਜ਼ ਤੋਂ ਨਹੀਂ ਕਿਹਾ ਕਿ ਚਲਾਨ ਆਪਾਂ ਨਹੀਂ ਪੇ ਕਰਨਾ, ਪਰ ਸਮਾਨ ਨਾ ਸੁੱਟੋ ਕਿਸੇ ਦਾ।
ਅੱਛਾ ਚਲੋ ਯਾਰ, ਆ ਫੜਿਓ, ਆ ਫੜਿਓ। ਦੇਖੋ, ਸਾਨੂੰ ਅਹ, ਅਹ, ਇੱਕ WhatsApp ਦੇ ਉੱਤੇ ਮੀਡੀਆ ਦੇ ਥਰੂ ਪਤਾ ਲੱਗਿਆ ਸੀਗਾ ਕਿ ਜਿਹੜਾ ਇਮਲੀ ਦੇ ਵਿੱਚ ਇਸ਼ੂ ਆ ਰਿਹਾ, ਇਮਲੀ ਜਿਹੜੀ ਹੈ ਉਹ ਖਰਾਬ ਔਰ ਫੰਗਲ ਗਰੋਥ ਵਾਲੀ ਜਿਹੜੀ ਹੈ ਵੇਚੀ ਜਾ ਰਹੀ ਹੈ। ਸੋ ਇਸ ਦੇ ਮੁਤਲਕ ਅੱਜ ਅਸੀਂ ਇੱਥੇ ਅ, ਹਾਲ ਗੇਟ ਦੇ ਨੀਚੇ ਜਿਹੜੀ ਫਰੂਟ ਮੰਡੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਸੀ। ਸੈਂਪਲਿੰਗ ਦੇ ਵਿੱਚ ਅਸੀਂ ਜਿਹੜੀ ਇੱਥੇ ਅੱਜ ਦੋ ਦੁਕਾਨਾਂ ਤੇ ਸੈਂਪਲਿੰਗ ਕੀਤੀ ਹੈ ਔਰ ਇੱਥੇ ਅਸੀਂ ਦੇਖਿਆ ਕਿ ਇਹਨਾਂ ਨੇ ਜਿਹੜੀ ਆ ਇਮਲੀ ਹੈ, ਇਮਲੀ ਦੀ ਜਿਹੜੀ ਅ, ਰੱਖ ਰਖਾਵ ਹੈ ਉਹ ਰੈਫਰੀਜਰੇਟਰ ਦੇ ਵਿੱਚ ਕਰਨੀ ਸੀ, ਦੋ ਤੋਂ ਚਾਰ ਡਿਗਰੀ ਸੈਲਸੀਅਸ ਦੇ ਉੱਪਰ ਰੱਖਣੀ ਸੀ, ਪਰ ਇਹਨਾਂ ਨੇ ਬੜੇ ਅ, ਮ, ਬਾਹਰ ਹੀ ਰੱਖਿਆ ਹੋਇਆ ਰੂਮ ਟੈਂਪਰੇਚਰ, ਜਿਸ ਕਰਕੇ ਉਹਦੇ ਵਿੱਚ ਜਿਹੜੀ ਹੈ ਫੰਗਲ ਗਰੋਥ ਹੋ ਗਈ ਹੈ ਔਰ ਜਿਹੜੀ ਸਾਰੀ ਇਮਲੀ ਹੈ ਖਰਾਬ ਹੋ ਗਈ ਹੈ।
ਸਰ, ਜੂਸ ਵਗੈਰਾ
ਅਸੀਂ ਅਸੀਂ ਸਾਰੀ ਜਿਹੜੀ ਇਮਲੀ ਹੈ ਉਸ ਨੂੰ ਡਿਸਟਰਾਏ ਕਰਕੇ ਔਰ ਜਿਹੜੇ ਇਹਦੇ ਸੈਂਪਲ ਹੈ ਉਹ ਲੈ ਲਏ ਆ।
ਸਰ, ਜੂਸ ਵਗੈਰਾ ਵੀ ਇੱਥੋਂ ਨਿਕਲਿਆ ਜੀ ਕੋਈ?
ਇੱਕ ਜਿਹੜੀ ਇਹ ਦੁਕਾਨ ਜਿਹੜੀ ਸੈਕਿੰਡ ਸ਼ਾਪ ਤੇ ਆਏ ਹਾਂ, ਇਹਦੇ ਉੱਤੇ ਜਿਹੜਾ ਅਸੀਂ ਕੁਛ ਐਨਰਜੀ ਡਰਿੰਕ ਔਰ ਜੂਸ ਜਿਹੜਾ ਹੈ ਬੀਵਰੇਜਿਸ ਉਹ ਐਕਸਪਾਇਰਡ ਨਿਕਲੇ ਆ। ਪੰਦਰਾਂ ਦੇ ਕਰੀਬ ਬੋਟਲਸ ਜਿਹੜੀਆਂ ਸੀ ਉਹ ਐਨਰਜੀ ਡਰਿੰਕ ਦੀਆਂ ਉਹ ਐਕਸਪਾਇਰਡ ਸੀ ਔਰ ਦਸ ਦੇ ਕਰੀਬ ਜਿਹੜੇ ਅਸੀਂ ਜੂਸ ਹੈ ਉਹ ਐਕਸਪਾਇਰਡ ਸੀ, ਉਹ ਅਸੀਂ ਸਾਰਾ ਡਿਸਟਰੋਏ ਕਰਾ ਦਿੱਤਾ।
ਤੇ ਸਰ, ਜਿਵੇਂ ਤੁਹਾਡੇ ਨਾਲ ਜਿਵੇਂ ਗਲਤੀ ਵੀ ਨਹੀਂ ਆਪਣੀ ਮੰਨ ਰਹੇ ਤੇ ਰੂਟਲੀ ਗੱਲ ਕਰ ਰਹੇ ਤੁਹਾਡੇ ਨਾਲ ਇਹ ਵੀ ਐਕਸਪਾਇਰੀ ਮਾਲ ਮਿਲਣ ਦੇ ਬਾਵਜੂਦ ਵੀ।
ਗਲਤ ਵੀ ਬੋਲ ਰਹੇ।
ਦੇਖੋ ਜੀ, ਇਹਨਾਂ ਦਾ ਇਹ ਅ, ਦੇਖੋ, ਇਹ ਕਹਿੰਦੇ ਜੀ ਅਸੀਂ ਜੀ ਇਹ ਸੇਲ ਲਈ ਨਹੀਂ ਰੱਖਿਆ। ਹੁਣ ਤੁਸੀਂ ਦੇਖਿਆ ਹੋਏਗਾ ਕਿ ਇਹ ਸਾਰਾ ਇਹਨਾਂ ਨੇ ਪ੍ਰੋਪਰ ਆਪਣੇ ਸੇਲ ਕਾਊਂਟਰ ਦੇ ਉੱਤੇ ਲਗਾਇਆ ਹੋਇਆ ਹੈ ਔਰ ਜਿਹੜੀ ਵੀ ਚੀਜ਼ ਡਿਸਪਲੇ ਦੇ ਉੱਤੇ ਲੱਗੀ ਹੁੰਦੀ ਹੈ, that is for the sale. Even even ਅਗਰ ਕੋਈ ਐਸੀ ਚੀਜ਼ ਐਕਸਪਾਇਰਡ ਸਟੋਰ ਕਰਦੇ ਆ, ਉਹ ਵੀ ਆਫੈਂਸ ਹੈ as per the Food Safety Act, ਪਰ ਇਹਨਾਂ ਨੇ ਤੇ ਸੇਲ ਕਾਊਂਟਰ ਤੇ ਲਗਾਇਆ ਹੋਇਆ ਸੀ। ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਸਮਝਦੇ ਨਹੀਂ ਪਏ ਸੀ। ਚਲੋ, anyhow, that is a debatable part. ਅਸੀਂ ਤਾਂ ਐਜ਼ ਪਰ ਦਾ ਐਕਟ ਚੱਲਣਾ ਹੈ। ਸੋ ਅਸੀਂ ਜਿੰਨਾ ਵੀ ਸੀਗਾ ਕਰ ਦਿੱਤਾ ਹੈ, ਕਿਉਂਕਿ ਜਿਹੜਾ ਜਿਹੜੀ ਚੀਜ਼ ਐਕਸਪਾਇਰ ਹੋ ਜਾਂਦੀ ਹੈ ਜਾਂ ਕੰਪਨੀ ਨੇ ਵਾਪਿਸ ਲੈਣੀ ਹੁੰਦੀ ਹੈ, ਉਹ ਇਹਨਾਂ ਨੇ ਸੇਲ ਕਾਊਂਟਰ ਤੋਂ ਉਤਾਰ ਕੇ ਔਰ ਇੱਕ ਪ੍ਰੋਪਰ ਜਾਂ ਤਾਂ ਉਹਨਾਂ ਨੇ ਇੱਕ ਬਾਕਸ ਬਣਾਇਆ ਹੁੰਦਾ ਜਿਹੜਾ ਕਿ ਨੋਟ ਫਾਰ ਸੇਲ ਬਾਕਸ ਬਣਿਆ ਹੋਣਾ ਚਾਹੀਦਾ, ਜਾਂ ਫਿਰ ਇੱਕ ਕਾਰਟੂਨ ਦੇ ਵਿੱਚ ਪਾ ਕੇ ਉਸ ਕਾਰਟੂਨ ਦੇ ਉੱਤੇ ਲਿਖਿਆ ਜਾਣਾ ਚਾਹੀਦਾ ਵੀ these are the these are the expired products, not for sale, but ਇਹੋ ਜਿਹਾ ਕੁਝ ਨਹੀਂ ਸੀ।
ਤੇ ਸਰ, ਐਕਸਪਾਇਰ ਇਹਨਾਂ ਵੱਲੋਂ ਤਾਂ ਸਰ ਐਕਸਪਾਇਰ ਮਾਲ ਜਿਹੜਾ ਫਿਰ ਉਹ ਕਾਊਂਟਰ ਤੇ ਹੀ ਲਗਾਇਆ ਗਿਆ ਗਾ, ਸਾਹਮਣੇ ਪਿਆ ਗਾ।
ਬਿਲਕੁਲ, ਇਸੇ ਲਈ ਅਸੀਂ ਡਿਸਟਰੋਏ ਕਰਾਇਆ ਜੀ ਸਾਰੇ ਦਾ ਸਾਰਾ, ਇਸੇ ਲਈ।
ਸਰ, ਮੈਂ ਚਲਾਨ ਵਗੈਰਾ ਕੱਟਤਾ ਇਹਨਾਂ ਦਾ?
ਬਿਲਕੁਲ ਜੀ, ਬਿਲਕੁਲ, ਸੈਂਪਲ ਵੀ ਲੈ ਲਿਆ, ਚਲਾਨ ਵੀ ਕੱਢ ਦਿੱਤਾ।
ਸਾਡਾ ਨਾਮ ਹੈਗਾ ਬਿਹਾਰੀ ਲਾਲ ਫਰੂਟ ਸ਼ੋਪ, ਦੁਕਾਨ ਦਾ ਨਾਮ। ਹੁਣ ਜਿੱਦਾਂ ਇਹ ਪਿੱਛੇ ਪਏ ਹੋਏ ਕੈਨ, ਇਹ ਹੈਗੀ ਹਾਲ ਗੇਟ ਪੁਰਾਣੀ ਸਬਜ਼ੀ ਮੰਡੀ 'ਚ।
ਕਿੱਥੇ ਹੈਗੀ ਦੁਕਾਨ ਹੈ?
ਤੇ ਜਿੱਦਾਂ ਹੁਣ ਇਹ ਵੇਖੋ ਕੈਨ ਪਏ ਹੋਏ ਜੇ, ਕੈਨ ਕਹਿੰਦੇ ਕਿ ਇਹ ਤੁਹਾਡੇ ਐਕਸਪਾਇਰ ਹੈਗੇ। ਸਾਡੇ ਉਹ ਖਾਨੇ 'ਚ ਉਹ ਵੇਖੋ ਪਿੱਛੇ ਕਿਤੇ ਨਹੀਂ ਨਜ਼ਰ ਆਉਂਦਾ ਐਕਸਪਾਇਰੀ, ਨਾ ਉਹਨੂੰ ਕੋਈ ਚੀਜ਼ ਨੂੰ ਹੱਥ ਲੱਗਦਾ, ਨਾ ਕੁਛ ਹੁੰਦਾ। ਕਿਉਂਕਿ ਸਾਡਾ ਸਰ ਵੇਖੋ, ਜੇ ਆਪਾਂ ਵੇਚੀ, ਆਪਾਂ ਕਿਉਂ ਵੇਚੀ? ਸਾਡੇ ਜਦ ਕੰਪਨੀ ਹੀ ਮਾਲ ਵਾਪਸ ਲੈ ਰਹੀ ਹੈ, ਆਪਾਂ ਕਿਉਂ ਵੇਚੀ, ਤੁਸੀਂ ਦੱਸੋ? ਤੇ ਆਹ ਵੇਖਿਓ, ਆਹ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਹਿੰਦੇ ਇਹ ਵੇਖੋ, ਕਹਿੰਦੇ ਐਕਸਪਾਇਰੀ ਹੈਗੀ ਹੈ ਫੈਬਰੀ ਦੋ ਹਜ਼ਾਰ ਛੱਬੀ।
ਇਹ ਕਿਹੜੀ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ, ਦੱਸਿਓ ਜਰਾ।
ਸਰ, ਉਹ ਕਹਿੰਦੇ ਕਿ ਇਹ 'ਚ ਤੁਸੀਂ ਬਾਹਰ ਰੱਖਿਆ ਵਾ ਕਿ ਇਹਨੂੰ।
ਸਰ, ਆਹ ਵੇਖੋ, ਆਪਾਂ ਮੰਨਦੇ ਕਿ ਆਹੋ ਸਰ, ਆਪਾਂ ਇੱਕ ਇੱਕ ਡੱਬੇ ਦੇ ਵਿੱਚ ਥੋੜ੍ਹਾ ਨਾ ਵੜੇ ਆ, ਜਿੱਦਾਂ
ਸਰ, ਉਹ ਕਹਿੰਦੇ
ਕਈ ਕਈ ਪੀਸਾਂ ਤੇ ਉੱਲੀ ਜੀ ਵੀ ਲੱਗੀ ਹੋਈ ਹੈ ਜੀ।
ਪਿੱਛੋਂ ਆਉਂਦੇ ਤੇ ਆਪਾਂ ਉੱਦਾਂ ਹੀ ਵਿੱਚ। ਸਰ, ਮੈਂ ਮੰਨਦਾ ਤੁਹਾਡੀ ਗੱਲ, ਹੁਣ ਜਿੱਦਾਂ ਪੀਸ ਹੀ ਕੋਈ ਵਿੱਚ ਵੜਿਆ ਹੋਏਗਾ, ਆਪਾਂ ਵਿੱਚ ਥੋੜ੍ਹਾ ਨਾ ਵੜੇ ਡੱਬੇ ਦੇ। ਹੁਣ ਸਾਡਾ ਹੈਗਾ ਫਰੂਟ ਦਾ ਕੰਮ, ਠੀਕ ਆ, ਸਾਡਾ ਕੋਲਡ ਡਰਿੰਕ ਦਾ ਕੰਮ ਨਹੀਂ ਹੈਗਾ। ਹੁਣ ਕਈ ਸਾਨੂੰ ਰੱਖਣੀ ਪੈਂਦੀ ਹੈ ਮਜਬੂਰੀ ਕਰਕੇ, ਠੀਕ ਹੈ।
ਨਹੀਂ, ਅਫਸਰ ਵੱਲੋਂ ਅਫਸਰ ਵੱਲੋਂ ਕਿਹਾ ਗਿਆ ਵੀ ਇਹ ਚਾਰ ਡਿਗਰੀ ਤਾਪਮਾਨ 'ਤੇ ਅ, ਰੱਖਿਆ ਜਾਣਾ ਚਾਹੀਦਾ।
ਹੁਣ ਫਰੂਟ ਸਰ ਵੇਖੋ, ਮੇਰੀ ਗੱਲ ਸੁਣੋ, ਹੁਣ ਪਿੱਛੇ ਗਈਆਂ ਸਰਦੀਆਂ, ਹਾਲੇ ਗਰਮੀਆਂ ਆਈਆਂ ਹੀ ਆ। ਹੁਣ ਤੁਹਾਡੇ ਸਾਹਮਣੇ ਵੇਖੋ ਕਿੰਨੀ ਕੋਲਡ ਡਰਿੰਕ ਲੱਗੀ ਹੈ ਸਰ, ਉਹ ਵਿੱਚ ਹੀ ਇਮਲੀ ਅੰਦਰ ਰੱਖੀ ਹੈ। ਤੁਸੀਂ ਮੈਨੂੰ ਆਹ ਗੱਲ ਦੱਸੋ।
ਸਰ, ਨਾਲ ਐਨਰਜੀ ਡਰਿੰਕ ਦਾ ਵੀ ਸੋ ਵੀ ਇਹਨਾਂ ਵੱਲੋਂ।
ਉਹ ਐਨਰਜੀ ਡਰਿੰਕ ਸਰ, ਤੁਹਾਨੂੰ ਮੈਂ ਕਹਿੰਦਾ ਕੰਪਨੀ ਮਾਲ ਵਾਪਸ ਲੈ ਲੈਂਦੀ। ਹੁਣ ਸਰ ਅਗਲੇ ਚਾਰ ਮਹੀਨਿਆਂ ਬਾਅਦ ਆਉਣਾ, ਛੇ ਮਹੀਨਿਆਂ ਬਾਅਦ ਆਉਣਾ, ਹੁਣ ਸਾਡੇ ਤਾਂ ਮਾਲ ਇੱਥੇ ਪਿਆ ਰਹਿਣਾ, ਆਪਾਂ ਬਾਹਰ ਥੋੜ੍ਹਾ ਨਾ ਜਾ ਕੇ ਸੁੱਟ ਦੇਣਾ ਇਹ। ਉਹ ਕਹਿੰਦੇ ਤੁਸੀਂ ਉੱਧਰ ਰੱਖੋ, ਉੱਧਰ ਆਪਾਂ ਫਰੂਟ ਰੱਖੀਏ ਕਿ ਆਪਾਂ ਇਹ ਰੱਖੀਏ ਬੋਤਲ? ਤੁਸੀਂ ਮੈਨੂੰ ਇੰਨੀ ਗੱਲ ਦੱਸੋ।
ਹੁਣ ਇਹਨਾਂ ਵੱਲੋਂ ਤੁਹਾਡਾ ਕੀ ਕਿਹਾ ਗਿਆ ਇਹਨਾਂ ਵੱਲੋਂ?
ਇਹਨਾਂ ਵੱਲੋਂ ਸਾਡਾ ਜਿਹੜਾ ਇਹਨੇ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਵਾ, ਇਹ ਵੀ ਇਹ ਸਾਡਾ ਭਰਨ ਜਿਹੜਾ ਕੀਤਾ। ਉਹ ਤਾਂ ਕਹਿੰਦੇ ਸੀ ਮੈਂ ਭਰ ਦਾਂਗਾ, ਹੁਣ ਆਪ ਭੱਜ ਗਏ ਆ।
ਹੁਣ ਤੁਹਾਡਾ ਚਲਾਨ ਕੀਤਾ ਜਾਏਗਾ?
ਚਲਾਨ ਸਰ ਸਾਨੂੰ ਜਿਹੜਾ ਮਰਜ਼ੀ ਚਲਾਨ ਜਿੱਥੇ ਮਰਜ਼ੀ ਹੋਏ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਸਾਡਾ ਮਾਲ ਚੱਲ ਜਾਂਦਾ ਵਾਪਸੀ।
ਹੂੰ ਹੂੰ ਹੂੰ।
ਹੂੰ।
ਜਿਹੜਾ ਇਹਨਾਂ ਨੇ ਕੀਤਾ ਉਹ ਤਾਂ ਨੁਕਸਾਨ ਉਹ ਤਾਂ ਇਹਨਾਂ ਨੂੰ ਭਰਨਾ ਚਾਹੀਦਾ।
ਪਰ ਜਿਹੜਾ ਤੁਹਾਡਾ ਨੁਕਸਾਨ ਹੋਇਆ, ਕੀ ਸਮਝਦੇ ਹੋ?
ਉਹ ਆਪ ਭੱਜ ਗਏ ਆ। ਆਪ ਜਦੋਂ ਇਹਨਾਂ ਨੇ ਮੂੰਹ 'ਤੇ ਬੋਲਿਆ, ਹੁਣ ਉਹ ਆਪ ਭੱਜ ਗਏ ਆ। ਉਹਨਾਂ ਨੂੰ ਕਹੋ ਕਹੋ ਨਾ ਹੁਣ ਕਰੋ।
ਕਿ ਕਿੰਨ ਤੁਹਾਡੇ ਸਾਹਮਣੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਤੁਹਾਡੇ
ਸਾਡਾ ਹੋਇਆ ਅਠਤਾਲੀ ਸੌ ਦਾ।
ਇਹ ਵਿੱਚ ਪਾ ਕੇ ਡੱਬਿਆਂ 'ਚ?
ਅੜਤਾ ਹਾਂ, ਅਠਤਾਲੀ ਸੌ ਦਾ ਸਾਰਾ ਕੈਨ ਕੂਨ ਮਿਲਾ ਕੇ ਅਠਤਾਲੀ ਸੌ ਦਾ ਨੁਕਸਾਨ ਹੋਇਆ। ਦੱਸੋ ਭਰੋਗੇ? ਇਹ ਤਾਂ ਖੋਲ ਕੇ ਚਲੇ ਗਏ ਆ। ਉੱਤੋਂ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਬੱਚਿਆਂ ਨਾਲ ਕਿੱਦਾਂ ਗੱਲ ਕਰਨ ਦੇ ਆ। ਫਿਰ ਜਦੋਂ ਆਪਾਂ ਬੋਲਣ ਦੇ ਅੱਗੋਂ ਤੇ ਅੱਗੋਂ ਕਹਿੰਦੇ ਕਿ ਨਹੀਂ, ਤੁਸੀਂ ਗਲਤ ਗੱਲ ਕਰਨ ਦੇ। ਮੈਨੂੰ ਕਿੱਦਾਂ ਕਹਿੰਦੇ ਤੂੰ ਬਹਿਸਣ ਦਿਆ, ਜਦ ਕਿ ਮੈਂ ਬਹਿਸ ਵੀ ਨਹੀਂ ਕੀਤੀ। ਮੈਂ ਇੱਕ ਇਹਨਾਂ ਨਾਲ ਗੱਲ ਕਰਨ ਦੀ, ਸਾਡਾ ਪਕਸ਼ ਨਹੀਂ ਰੱਖਣ ਦੇਂਦੇ ਉਹ।
ਸਰ, ਕੀ ਨਾਮ ਹੈ?
ਜਨਾਬ, ਅਸੀਂ ਇਮਲੀ ਦੇ ਡੱਬੇ ਸੀ। ਹਾਂ, ਮੇਰਾ ਨਾਮ ਆਸ਼ੂ ਆ, ਫਰੂਟ ਦੀ ਦੁਕਾਨ ਆਪਾਂ ਕਰਦੇ ਹਾਂ ਅਤੇ ਇਮਲੀ ਦੇ ਡੱਬੇ ਹੈਗੇ ਸੀ, ਸਾਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਅੰਦਰ ਕੀ ਹੈਗਾ।
ਨਾਮ ਦੱਸੋ ਭਾਈ ਆਪਣਾ ਪਹਿਲਾਂ। ਹਾਂਜੀ। ਹਾਂਜੀ। ਅੱਛਾ।
ਉਹ ਵੱਡ ਬਾਹਰ ਡੇਟ ਲਿਖੀ ਸੀ ਦੋ ਹਜ਼ਾਰ ਪੰਜੀ ਅਤੇ ਆਪਾਂ ਉਹ ਉਹਨੂੰ ਉਹਨੂੰ ਸਮਝ ਕੇ ਹੀ ਵੇਚਣ ਡੇ ਸੀ। ਜਦੋਂ ਗਾਹਕ ਨੇ ਉਲਾਂਭਾ ਦਿੱਤਾ,
ਸਰ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਉਹਨਾਂ ਦਾ ਕਹਿਣ ਦਾ ਮਤਲਬ ਕਿ ਫਰਿੱਜ ਵਗੈਰਾ 'ਚ ਰੱਖਣ ਦਾ ਸੀ, ਤੁਸੀਂ ਬਾਹਰ ਰੱਖਿਆ ਹੋਇਆ ਸੀ।
ਉਹ ਕਹਿੰਦੇ ਸੀ ਫਰਿੱਜ 'ਤੇ ਰੱਖੋ ਅਤੇ ਅਸੀਂ ਬਾਹਰ ਰੱਖਿਆ ਇਹ।
ਹਾਂਜੀ।
ਸਾਡੀ ਦੁਕਾਨਾਂ 'ਤੇ ਅੱਗ ਲੱਗੀ ਸੀ ਅਤੇ ਅੱਗ ਤੋਂ ਬਾਅਦ ਫਰਿੱਜ ਨਹੀਂ ਲਾ ਪਏ ਆਪਾਂ।
ਅੱਛਾ ਜੀ।
ਹੁਣ
ਨਹੀਂ, ਉਹਨਾਂ ਵੱਲੋਂ ਕਿਹਾ ਗਿਆ ਵੀ ਇਹ ਜਿਹੜੀ ਜ- ਅ, ਜਿਹੜੀ ਹੈਗੀ ਸਾਡੀ ਪੈਕਿੰਗ ਸੀ, ਇਹ ਚਾਰ ਡਿਗਰੀ ਤਾਪਮਾਨ 'ਚ ਅ, ਰੱਖਣੀ ਚਾਹੀਦੀ ਹੈ, ਉਹ 'ਚ ਲਿਖਿਆ ਹੋਇਆ ਹੈਗਾ, ਪਰ ਤੁਸੀਂ ਗਰਮੀ 'ਚ ਹੀ ਬਾਹਰ ਹੀ ਰੱਖੀ, ਉਹ 'ਚ ਉੱਲੀ
ਉਹਨਾਂ
ਇਹ ਸਾਨੂੰ ਵੇਚਣ ਵਾਲਿਆਂ ਨੂੰ ਦੱਸਣਾ ਚਾਹੀਦਾ ਸੀ, ਸਾਨੂੰ ਉਹਨੇ ਸੁੱਚਾ ਸਿੰਘ ਨੇ ਨਹੀਂ ਦੱਸਿਆ।
ਲੱਗ। ਅੱਛਾ,
ਇਹਦਾ ਮੇਨ ਵਪਾਰੀ ਹੈਗਾ ਸੁੱਚਾ ਸਿੰਘ।
ਅੱਛਾ ਜੀ, ਹੁਣ ਤੁਸੀਂ ਉਹਨਾਂ ਨੇ ਤੁਹਾਡਾ ਚਲਾਨ ਵਗੈਰਾ ਕੱਟਿਆ ਜੀ?
ਉਹਨਾਂ ਨੇ ਸਾਡਾ ਚਲਾਨ ਕੱਟਿਆ ਅਤੇ ਉਹ ਸਵੇਰੇ ਆਉਣਾ ਉਹਨਾਂ ਨੇ, ਸਵੇਰੇ ਜਿਹਦੇ ਕੋਲ ਮਾਲ ਲਿਆ ਉਹਨਾਂ ਨਾਲ ਗੱਲ ਕਰਨਗੇ ਅਫਸਰ।
ਜ਼ਰੂਰੀ ਹੈ ਪ੍ਰਸ਼ਾਸਨ ਦੀ ਜਾਂ ਕਿਵੇਂ?
ਨਹੀਂ, ਪ੍ਰਸ਼ਾਸਨ ਦੀ ਨਹੀਂ। ਦੇਖੋ ਜੀ, ਜਦੋਂ ਕੋਈ ਚੀਜ਼ ਖਰੀਦਦਾ ਹੈ ਦੁਕਾਨਦਾਰ, ਉਸ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਇਸ ਦਾ ਰੱਖ ਰਖਾਵ ਕਿਸ ਤਰ੍ਹਾਂ ਕਰਨਾ ਹੈ, ਠੀਕ ਹੈ ਜੀ। ਹੁਣ ਜਦੋਂ ਇਹ ਬੰਦੇ ਨੇ ਚੀਜ਼ ਖਰੀਦੀ ਹੈ ਤਾਂ ਇਹਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਇਹਨੂੰ ਡੀਪ ਫਰੀਜ਼ਰ 'ਚ ਰੱਖਣਾ ਹੈ, ਠੀਕ ਹੈ ਜੀ। ਤਾਂ ਜਿਹੜੇ ਬੰਦੇ ਤੋਂ ਇਹ ਖਰੀਦ ਰਿਹਾ ਉਹਨੂੰ ਵੀ ਇਹਨੂੰ ਦੱਸਣਾ ਚਾਹੀਦਾ ਕਿ ਕਿਸ ਤਰ੍ਹਾਂ ਰੱਖਣਾ ਹੈ, ਕਿਉਂਕਿ ਜੋ ਅਸੀਂ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਜੀ ਸਾਨੂੰ ਜਿਸ ਵੀ ਬੰਦੇ ਤੋਂ ਲੈ ਰਹੇ ਆ ਫਰੂਟ ਮੰਡੀ 'ਚ ਦੁਕਾਨ, ਅਸੀਂ ਉੱਥੇ ਵੀ ਜਾ ਰਹੇ ਹਾਂ ਹੁਣ, ਤੇ ਉਹਨਾਂ ਵੱਲੋਂ ਇਹਨਾਂ ਨੂੰ ਦੇ ਦਿੱਤਾ ਗਿਆ, ਇਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਇਹ ਰੈਫਰੀਜਰੇਟਰ ਦੇ ਵਿੱਚ ਰੱਖੋ ਜਾਂ ਕਿਸ ਤਰ੍ਹਾਂ। ਪਲੱਸ ਇਹਨਾਂ ਨੇ ਵੀ ਨਹੀਂ ਪੜ੍ਹਿਆ ਔਰ ਜਿਸ ਕਰਕੇ ਜਿਹੜਾ ਹੈ ਇਹ ਸਾਰਾ ਇੰਸੀਡੈਂਟ ਹੋਇਆ।
ਸਰ, ਹੁਣ ਬਾਕੀ ਦੁਕਾਨਾਂ ਤੇ ਵੀ ਛਾਪਾ ਤੁਹਾਡੇ ਵੱਲੋਂ ਮੈਂ।
ਬਿਲਕੁਲ ਜੀ, ਤੁਹਾਡੇ ਨਾਲ ਹੀ ਆਪਾਂ ਚੱਲਾਂਗੇ, ਬਾਕੀ ਸਾਰਿਆਂ ਤੇ ਵੀ ਦੇਖ ਰਹੇ।
ਠੀਕ ਠੀਕ ਹੈ।